ਰਾਏਕੋਟ ਦੇ ਪਿੰਡ ਬੜੂੰਦੀ ਵਿੱਚ ਸ਼ਰਾਰਤੀ ਅਨਸਰਾਂ ਦਾ ਸ਼ਰਮਨਾਕ ਕਾਰਾ ਸਾਹਮਣੇ ਆਇਆ ਤੇ ਸ਼ਰਾਰਤੀ ਅਨਸਰਾਂ ਨੇ Shri Guru Ravidas Ji ਦੇ ਪੋਸਟਰ ਪਾੜ ਦਿੱਤੇ। ਘਟਨਾ ਮਗਰੋਂ ਪਿੰਡ ਵਾਸੀਆਂ 'ਚ ਬੇਹੱਦ ਰੋਸ ਹੈ ਤੇ ਮੌਕੇ ਤੇ ਨਿਹੰਗ ਜਥੇਬੰਦੀਆਂ ਵੀ ਪਹੁੰਚ ਗਈਆਂ ਨੇ। ਸੋ ਇੱਥੇ ਸ਼ਰਾਰਤੀ ਅਨਸਰਾਂ ਨੇ Shri Guru Ravidas Ji ਦੇ ਪੋਸਟਰ ਪਾੜ ਦਿੱਤੇ ਨੇ, ਜਿਸ ਨੂੰ ਲੈ ਕੇ ਮਾਹੌਲ ਇੱਥੇ ਹੁਣ ਬੇਹੱਦ ਤਣਾਅ ਵਾਲਾ ਬਣਿਆ ਹੈ। ਬੇਹੱਦ ਰੋਸ ਜਿਹੜਾ ਪਾਇਆ ਜਾ ਰਿਹਾ ਹੈ ਪਿੰਡ ਵਾਸੀਆਂ ਦੇ ਵਿੱਚ। ਘਟਨਾ ਮਗਰੋਂ ਪਿੰਡ ਵਾਸੀਆਂ ਵਿੱਚ ਰੋਸ ਤੇ ਮੌਕੇ ਤੇ ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ ਨੇ।
ਦੇ ਆ ਡੰਡੇ ਮਾਰੇ, ਰੋੜੇ ਮਾਰੇ ਬਾਬਾ ਜੀ।
ਤਲਵੰਡੀ ਖੁਰਦ ਦੇ ਮੁਖੀ ਸ਼ੰਕਰਾਨੰਦ ਦੇ ਭਤੀਜੇ ਤੇ ਇੱਥੇ ਪੋਸਟਰ ਪਾੜਨ ਦੇ ਇਲਜ਼ਾਮ ਲੱਗੇ ਨੇ। ਪੁਲਿਸ ਵੱਲੋਂ ਪੂਰੇ ਮਾਮਲੇ ਦੀ ਹੁਣ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਆ ਸੱਟਿਆ ਹੋਇਆ ਇੱਥੇ ਲੱਗਿਆ ਹੋਇਆ ਸੀ, ਇੱਥੇ ਲੱਗਿਆ ਹੋਇਆ ਸੀ ਪੋਸਟਰ ਦੇ ਆ ਡੰਡੇ ਮਾਰੇ, ਰੋੜੇ ਮਾਰੇ ਬਾਬਾ ਜੀ।
ਸੋ ਤਸਵੀਰਾਂ ਨੇ ਪਿੰਡ ਬੜੂੰਦੀ ਰਾਏਕੋਟ ਦੀਆਂ, ਜਿੱਥੇ ਇਹ ਪੋਸਟਰ ਪਾੜੇ ਗਏ ਨੇ, ਜਿਸ ਨੂੰ ਲੈ ਕੇ ਰੋਸ ਵੀ ਪਾਇਆ ਜਾ ਰਿਹਾ ਹੈ ਤੇ ਮਾਹੌਲ ਵੀ ਤਣਾਅਪੂਰਨ ਬਣਿਆ। ਸ਼ਰਾਰਤੀ ਅਨਸਰਾਂ ਨੇ Shri Guru Ravidas Ji ਦੇ ਇੱਥੇ ਪੋਸਟਰ ਪਾੜ ਦਿੱਤੇ ਨੇ, ਜਿਸ ਨੂੰ ਲੈ ਕੇ ਬੇਹੱਦ ਰੋਸ ਪਿੰਡ ਵਾਸੀਆਂ 'ਚ ਪਾਇਆ ਜਾ ਰਿਹਾ ਹੈ। ਪਿੰਡ ਬੜੂੰਦੀ ਦੇ ਵਿੱਚ ਇੱਥੇ ਸ਼ਰਾਰਤੀ ਅਨਸਰਾਂ ਦਾ ਇੱਕ ਕਾਰਾ, ਜਿਸ ਨੂੰ ਲੈ ਕੇ ਪਿੰਡ ਵਾਸੀਆਂ 'ਚ ਰੋਸ ਹੈ ਤੇ ਮੌਕੇ ਤੇ ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ। ਉੱਥੇ ਪੁਲਿਸ ਵੱਲੋਂ ਵੀ ਮਾਮਲੇ ਜਾਂਚ ਕੀਤੀ ਜਾ ਰਹੀ ਹੈ। ਤਲਵੰਡੀ ਖੁਰਦ ਦੇ ਮੁਖੀ ਸ਼ੰਕਰਾਨੰਦ ਦੇ ਭਤੀਜੇ ਤੇ ਇਹ ਇਲਜ਼ਾਮ ਲੱਗੇ ਨੇ ਪੋਸਟਰ ਪਾੜਨ ਦੇ। ਸੋ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਹੁਣ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਹਾਕਮ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਹਾਕਮ, ਕੀ ਕੁਝ ਇਹ ਪੂਰੀ ਘਟਨਾ ਨੂੰ ਲੈ ਕੇ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ?
ਘਟਨਾ ਇਸ ਪ੍ਰਕਾਰ ਹੈ ਕਿ ਰਾਏਕੋਟ ਦਾ ਪਿੰਡ ਹੈ ਬੜੂੰਦੀ, ਜਿੱਥੇ ਗੁਰਦੁਆਰਾ ਰਵਿਦਾਸ ਭਗਤ ਜੀ ਦਾ ਇੱਕ ਰਸਤਾ ਜਾ ਰਿਹਾ ਸੀ ਤੇ ਰਸਤੇ ਉੱਪਰ ਇੱਕ ਫਲੈਕਸ ਲੱਗੀ ਸੀ, ਦਿਸ਼ਾ ਮਾਰਗ ਜਿਸ ਨੂੰ ਆਪਾਂ ਕਹਿੰਦੇ ਆ, ਉਸ ਉੱਪਰ ਭਗਤ ਰਵਿਦਾਸ ਜੀ ਦੀ ਤਸਵੀਰ ਲੱਗੀ ਹੋਈ ਸੀਗੀ।
ਜੀ
ਰਾਤ ਕਰੀਬ 10 ਵਜੇ ਅਮਰਜੀਤ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਬੜੂੰਦੀ, ਜੋ ਕਿ ਵਿਵਾਦਾਂ ਵਿੱਚ ਘਿਰੇ ਹੋਏ ਤਲਵੰਡੀ ਧਾਮ ਦੇ ਮੁਖੀ ਸ਼ੰਕਰਾਨੰਦ ਜੀ ਦਾ ਭਤੀਜਾ ਹੈ, ਉਸ ਵੱਲੋਂ ਇਹ ਫਲੈਕਸ ਉਤਾਰ ਪਾੜ ਕੇ ਸੁੱਟ ਦਿੱਤੀ ਗਈ।
ਬਿਲਕੁਲ।
ਇਸ ਤੋਂ ਬਾਅਦ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਜੀ।
ਸੋ ਰੋਸ ਯਕੀਨਨ, ਕਿਉਂਕਿ ਇੱਥੇ ਭਾਵਨਾਵਾਂ ਨੂੰ ਠੇਸ ਜਿਹੜੀ ਹੈ ਪਹੁੰਚਾਈ ਗਈ ਹੈ, ਲੇਕਿਨ ਹੁਣ ਪੁਲਿਸ ਦੀ ਕਾਰਵਾਈ ਕਿੱਥੇ ਪਹੁੰਚੀ ਹੈ?
ਲੋਕਾਂ ਦਾ ਇਹ ਦੋਸ਼ ਆ, ਕਿਉਂਕਿ ਲੋਕਾਂ ਨੇ ਸਿੱਧੇ ਸਿੱਧੇ ਉਹ ਸ਼ੰਕਰਾਨੰਦ ਸੰਪਰਦਾਇ ਦੇ ਦੋਸ਼ ਲਾਏ ਆ। ਉਹਨਾਂ ਨੇ ਕਿਹਾ ਕਿ ਜੋ ਇਹ ਗੁਰਦੁਆਰਾ ਰਵਿਦਾਸ ਭਗਤ ਹੈ, ਇਸ ਦੇ ਵਿੱਚ ਪਹਿਲਾਂ ਸ਼ੰਕਰਾਨੰਦ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ, ਲੇਕਿਨ ਇਹ ਵਿਵਾਦ ਤੋਂ ਬਾਅਦ ਉਹ ਤਸਵੀਰਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਤਾਰਤੀਆਂ, ਜਿਸ ਦੇ ਰੋਸ ਵਜੋਂ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ।
ਸੋ ਪੁਲਿਸ ਨੇ ਕੋਈ ਮਾਮਲਾ ਦਰਜ ਕੀਤਾ ਕਿਸੇ ਦੇ ਖਿਲਾਫ?
ਹਾਂਜੀ, ਇਸ ਸਮੇਂ ਨਾ ਲੋਕਾਂ ਦਾ ਬਹੁਤ ਇਕੱਠ ਹੋ ਗਿਆ ਸੀਗਾ। ਉਸ ਸਮੇਂ ਗੁਰਦੁਆਰਾ ਦੇ ਪ੍ਰਧਾਨ ਵੀ ਮੈਨੂੰ ਮਿਲੇ ਸੀ, ਉਹਨਾਂ ਨਾਲ ਬਲਵੀਰ ਸਿੰਘ ਤੇ ਨਿਹੰਗ ਜਥੇਬੰਦੀ ਦਸਵੇਂ ਤਰਨਾ ਦਲ ਦੇ ਮੈਂਬਰ ਵੀ ਆਏ ਸੀ, ਬੁੱਧ ਸਿੰਘ ਕਲਸੀਆਂ ਵਗੈਰਾ। ਤੇ ਉਹਨਾਂ ਦੇ ਰੋਸ ਤੋਂ ਬਾਅਦ ਪੁਲਿਸ ਨੇ ਆਪਣੇ ਦੋਸ਼ੀ ਅਮਰਜੀਤ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਬੜੂੰਦੀ ਦੇ ਖਿਲਾਫ ਧਾਰਾ 295 ਦਾ ਮੁਕੱਦਮਾ ਦਰਜ ਕਰ ਲਿਆ ਜੀ।
ਸੋ ਹੁਣ ਕੀ ਕੁਝ ਮਾਹੌਲ ਇੱਥੇ ਪਿੰਡ ਦੇ ਵਿੱਚ?
ਫਿਲਹਾਲ ਪੁਲਿਸ ਵੱਲੋਂ ਦਖਲ ਦੇਣ ਤੋਂ ਬਾਅਦ ਮਾਹੌਲ ਥੋੜਾ ਕੰਟਰੋਲ ਦੇ ਵਿੱਚ ਆ ਤੇ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਪੁਲਿਸ ਵੱਲੋਂ ਉਸ ਦੋਸ਼ੀ ਨੂੰ ਡਿਟੇਨ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਚਾਲੂ ਹੋ ਰਹੀ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ ਹਕਮ। ਸੋ ਇੱਥੇ ਹੁਣ ਮਾਹੌਲ ਜਿਹੜਾ ਜ਼ਰੂਰ ਕਾਬੂ ਦੇ ਵਿੱਚ ਹੈ, ਸ਼ਾਂਤ ਹੈ, ਜਿਸ ਨਾਲ ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੈ, ਲੇਕਿਨ ਮਾਮਲਾ ਵੀ ਜਿਹੜਾ ਦਰਜ ਕੀਤਾ ਗਿਆ ਹੈ ਤੇ ਅੱਗੇ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਇੱਥੇ ਇੱਕ ਵਾਰ ਤਾਂ ਮਾਹੌਲ ਜ਼ਰੂਰ ਤਣਾਅ ਵਾਲਾ ਬਣਿਆ, ਜਿਸ ਤਰ੍ਹਾਂ ਦੇ ਨਾਲ ਇੱਥੇ ਪੋਸਟਰ ਪਾੜੇ ਗਏ ਸਨ।